ਦੋਸਤੋ, ਕੁਝ ਸੱਚੀਆਂ ਅਤੇ ਕੌੜੀਆਂ ਗੱਲਾਂ ਦੱਸਾਂਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ, ਬਣੇ ਰਹੋ ਦੋਸਤੋ। ਨਾ ਹੀ ਰੁੱਸਿਆ ਕਰੋ ਤੇ ਨਾ ਹੀ ਝੂਠਾ ਵਾਅਦਾ ਕਰਿਆ ਕਰੋ। ਕਦੇ ਫੁਰਸਤ ਦੇ ਪਲ ਲੈ ਕੇ ਆਪਣੇ ਆਪ ਨੂੰ ਵੀ ਮਿਲਿਆ ਕਰੋ। ਜਿਹੜੇ ਲੋਕ ਵਕਤ ਦੇਖ ਕੇ ਤੁਹਾਨੂੰ ਇੱਜ਼ਤ ਦੇਣ, ਉਹ ਲੋਕ ਤੁਹਾਡੇ ਆਪਣੇ ਨਹੀਂ ਹੁੰਦੇ, ਕਿਉਂਕਿ ਵਕਤ ਦੇਖ ਕੇ ਤਾਂ ਮਤਲਬ ਹੀ ਕੱਢੇ ਜਾਂਦੇ ਨੇ। ਜ਼ਿੰਦਗੀ ਦੇ ਸਫ਼ਰ ਵਿੱਚ ਸਿਰਫ ਇੰਨਾ ਹੀ ਸਬਕ ਸਿੱਖਿਆ ਹੈ ਕਿ ਸਹਾਰਾ ਕੋਈ ਕੋਈ ਹੀ ਦਿੰਦਾ ਹੈ, ਪਰ ਧੱਕਾ ਦੇਣ ਨੂੰ ਹਰ ਸ਼ਖਸ ਤਿਆਰ ਬੈਠਾ ਹੈ। ਕਿਸੇ ਨੇ ਬਹੁਤ ਸੋਹਣਾ ਕਿਹਾ ਕਿ ਕਿਸੇ ਦੇ ਆਉਣ ਜਾਂ ਜਾਣ ਨਾਲ ਜ਼ਿੰਦਗੀ ਨਹੀਂ ਰੁਕਦੀ, ਬਸ ਜੀਣ ਦਾ ਅੰਦਾਜ਼ ਬਦਲ ਜਾਂਦਾ ਹੈ। ਪਤਾ ਨਹੀਂ ਲੋਕ ਦੂਸਰਿਆਂ ਨੂੰ ਉਦਾਸ ਕਰਕੇ ਖੁਦ ਕਿਵੇਂ ਖੁਸ਼ ਰਹਿ ਲੈਂਦੇ ਨੇ। ਹਾਲਾਤ, ਕਿਸਮਤ, ਇਨਸਾਨ ਤੇ ਜ਼ਿੰਦਗੀ ਸਮੇਂ ਦੇ ਨਾਲ ਨਾਲ ਸਭ ਬਦਲ ਜਾਂਦੇ ਨੇ। ਜ਼ਿੰਦਗੀ ਵਿੱਚ ਕੁਝ ਵੀ ਹੁੰਦਾ ਹੈ, ਕਿਸੇ ਵਜ੍ਹਾ ਨਾਲ ਹੁੰਦਾ ਹੈ। ਜਾਂ ਤਾਂ ਉਹ ਤੁਹਾਨੂੰ ਕੁਝ ਬਣਾ ਕੇ ਜਾਂਦਾ ਹੈ ਜਾਂ ਫਿਰ ਉਹ ਤੁਹਾਨੂੰ ਕੁਝ ਸਿਖਾ ਕੇ ਜਾਂਦਾ ਹੈ। ਰਿਸ਼ਤੇ ਕਦੇ ਵੀ ਮਿੱਠੀ ਆਵਾਜ਼ ਜਾਂ ਸੋਹਣੇ ਚਿਹਰੇ ਕਰਕੇ ਨਹੀਂ ਟਿਕਦੇ, ਉਹ ਟਿਕਦੇ ਨੇ ਤਾਂ ਸਿਰਫ ਸਾਫ਼ ਦਿਲ ਤੇ ਸੱਚੇ ਭਰੋਸੇ ਦੇ ਨਾਲ ਟਿਕਦੇ ਨੇ। ਇੱਕ ਬੁੱਧੀਮਾਨ ਵਿਅਕਤੀ ਉਹ ਹੁੰਦਾ ਹੈ ਜੋ ਦੂਜਿਆਂ ਨੂੰ ਦੇਖ ਕੇ ਉਹਨਾਂ ਦੀਆਂ ਵਿਸ਼ੇਸ਼ਤਾਵਾਂ ਨੂੰ ਸਿੱਖਦਾ ਹੈ, ਉਹਨਾਂ ਨਾਲ ਤੁਲਨਾ ਜਾਂ ਈਰਖਾ ਨਹੀਂ ਕਰਦਾ। ਇੱਕ ਬੁੱਧੀਮਾਨ ਵਿਅਕਤੀ ਉਹੀ ਹੁੰਦਾ ਹੈ। ਆਪ ਨੀਚੇ ਝੁੱਕ ਕੇ ਕਿਸੇ ਨੂੰ ਉੱਪਰ ਉਠਾ ਦੇਣਾ ਸਾਡੇ ਤਨ ਤੇ ਮਨ ਦੋਨਾਂ ਦੇ ਲਈ ਇਸ ਤੋਂ ਚੰਗੀ ਕਸਰਤ ਹੋਰ ਕੋਈ ਨਹੀਂ ਹੋ ਸਕਦੀ। ਜਦੋਂ ਮਨ ਖਰਾਬ ਹੋਵੇ ਤਾਂ ਬੁਰੇ ਸ਼ਬਦ ਕਦੇ ਨਾ ਬੋਲੋ, ਕਿਉਂਕਿ ਖਰਾਬ ਮਨ ਨੂੰ ਬਦਲਣ ਦੇ ਮੌਕੇ ਬਹੁਤ ਮਿਲ ਜਾਣਗੇ, ਪਰ ਸ਼ਬਦਾਂ ਨੂੰ ਬਦਲਣ ਦੇ ਮੌਕੇ ਫਿਰ ਕਦੇ ਨਹੀਂ ਮਿਲਣਗੇ। ਦੋਸਤੋ, ਅਜਿਹੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।